Waheguru ji ਦਾ ਖਾਲਸਾ, Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸੱਚੇ ਪਾਤਸ਼ਾਹ ਜੀ, ਸ਼ਹੀਦ ਸਿੰਘ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਤੁਹਾਨੂੰ ਸਹੀ ਰਾਹ ਤੇ ਪਾਉਣ, ਕਿਉਂਕਿ ਬੰਦਾ ਆਪਣੇ ਮਨ ਨਾਲ ਤਾਂ ਹਮੇਸ਼ਾ ਹੀ ਕਹਿੰਦਾ ਹੈ ਕਿ ਮੈਂ ਹੀ ਸਹੀ ਹਾਂ, ਪਰ ਖਾਲਸਾ ਜੀ, ਵਾਹਿਗੁਰੂ ਦੀ ਜਦੋਂ ਮਿਹਰ ਹੋਣੀ ਹੈ ਨਾ, ਉਦੋਂ ਉਹਦੀ ਮਿਹਰ 'ਚ, ਉਹਦੀ ਨਜ਼ਰ 'ਚ ਜਿਹੜਾ ਵਧੀਆ ਬੰਦਾ ਹੋਏਗਾ ਨਾ, ਉਹੀ ਮਤਲਬ ਅੱਜ ਦੇ ਯੁੱਗ 'ਚ, ਕਲਯੁੱਗ ਦੇ ਯੁੱਗ 'ਚ ਉਹੀ ਬੰਦਾ ਸਹੀ ਅਤੇ ਦੁੱਖਾਂ ਤੋਂ ਵਿਮੁਖ ਹੋਏਗਾ ਕਿ ਉਸ ਨੂੰ ਦੀ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਨਹੀਂ ਹੋਏਗਾ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣ ਰੱਖਣ ਅਤੇ ਸਰਬੱਤ ਦਾ ਭਲਾ ਹਮੇਸ਼ਾ ਮੰਗਿਆ ਕਰੋ ਖਾਲਸਾ ਜੀ। ਅੱਜ ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦੁਆਰ 'ਤੇ ਮੰਨਣ ਵਾਲਿਆਂ ਦੀ ਗਿਣਤੀ ਬਹੁਤ ਹੀ ਵੱਡੀਆਂ ਕਤਾਰਾਂ 'ਤੇ ਹੁੰਦੀ ਹੈ। ਜਦੋਂ ਕਿ ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ ਜਾਂ ਚੁਪਹਿਰਾ ਸਾਹਿਬ ਕੱਟਣ ਵਾਸਤੇ ਜਾਂਦੇ ਹਾਂ ਨਾ ਖਾਲਸਾ ਜੀ, ਅਤੇ ਐਡੀਆਂ ਵੱਡੀਆਂ ਵੱਡੀਆਂ ਕਤਾਰਾਂ, ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਹਨ ਕਿ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ ਕਿ ਵੇਖੋ ਕਿੰਨੀ ਸਾਧ ਸੰਗਤ, ਕਿੰਨੇ ਗੁਰੂ ਪਿਆਰੇ ਆਪਣੇ ਗੁਰੂ ਨੂੰ ਮਿਲਣ ਆਏ ਨੇ, ਆਪਣੇ ਗੁਰੂ ਦੇ ਦਰਸ਼ਨ ਪਾਉਣ ਆਏ ਨੇ, ਆਪਣੇ ਗੁਰੂ ਦੇ ਦੀਦਾਰੇ ਕਰਨ ਆਏ ਨੇ। ਅਤੇ ਗੁਰੂ ਆਪਣੀ ਸੰਗਤ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਗੁਰੂ ਆਪਣੀਆਂ ਸੰਗਤਾਂ ਦੀਆਂ ਝੋਲੀਆਂ ਭਰ ਕੇ ਤੋਰਦੇ ਹਨ। ਖਾਲਸਾ ਜੀ, ਕਈ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਚੁਪਹਿਰਾ ਸਾਹਿਬ ਵੀ ਕੀਤਾ ਹੈ, ਅਸੀਂ ਪਾਠ ਵੀ ਕਰਦੇ ਹਾਂ, ਫਿਰ ਵੀ ਸਾਡੀ ਅਰਦਾਸ ਬੇਨਤੀ ਕਬੂਲ ਨਹੀਂ ਹੁੰਦੀ। ਜਦੋਂ ਜਿਸ ਦਿਨ ਤੋਂ ਤੁਸੀਂ ਸਿਰਫ ਇੱਕ ਡਿਊਟੀ ਦੇ ਦੌਰਾਨ ਇੱਕ ਡਿਊਟੀ ਸਮਝ ਕੇ ਪਾਠ ਕੀਤਾ, ਸਵੇਰੇ ਸ਼ਾਮ ਪਾਠ ਕੀਤਾ, ਡਿਊਟੀ ਨਾ ਸਮਝ ਕੇ ਮਨ ਤੋਂ ਗੁਰੂ ਨੂੰ ਪੁਕਾਰਿਆ ਨਾ ਖਾਲਸਾ ਜੀ, ਤਾਂ ਤੁਹਾਨੂੰ ਇੰਨਾ ਲੰਬਾ ਟਾਈਮ ਜਪ ਤਪ ਕਰਨ ਦੀ ਲੋੜ ਵੀ ਨਹੀਂ ਪੈਣੀ। ਜੇ ਤੁਸੀਂ ਮਨੋਂ ਗੁਰੂ ਨੂੰ ਕਹੋਗੇ ਕਿ ਵਾਹਿਗੁਰੂ ਤੂੰ ਸਮਰੱਥ ਹੈ, ਤੂੰ ਵੱਡਾ ਹੈ, ਤੂੰ ਕਰਨ ਕਰਾਵਨਹਾਰ ਸੁਆਮੀ ਹੈ, ਸਗ ਸਗਲ ਜੀਆ ਕਾ ਅੰਤਰਜਾਮੀ, ਕਿਉਂਕਿ ਸਾਰੇ ਜੀਵਾਂ ਦਾ ਸੁਆਮੀ ਹੈ, ਉਹ ਸਭ ਜਾਣੀ ਜਾਣ ਹੈ ਨਾ ਪਰਮਾਤਮਾ। ਜੇ ਅਸੀਂ ਉਸ ਅੱਗੇ ਇਸ ਤਰ੍ਹਾਂ ਅਰਦਾਸ ਕਰਾਂਗੇ ਨਾ ਕਿ ਵਾਹਿਗੁਰੂ ਤੇਰੇ ਹੱਥ ਡੋਰੀ ਹੈ, ਤੂੰ ਰੱਖ ਤੂੰ ਨਾ ਰੱਖ, ਤੇਰੀ ਮਰਜ਼ੀ ਹੈ ਖਾਲਸਾ ਜੀ, ਪਰ ਤੇਰਾ ਭਾਣਾ ਮੰਨਣ ਲਈ ਮੇਰੇ ਮਨ ਨੂੰ ਡਾਢਾ ਕਰ ਦਿਓ ਪਰਮਾਤਮਾ ਜੀ, ਜੋ ਵੀ ਮੇਰੇ ਤੋਂ ਗਲਤੀ ਹੋਈ ਉਸ ਦੀ ਮਾਫੀ ਚਾਹੁੰਦਾ ਹਾਂ ਵਾਹਿਗੁਰੂ। ਜਦੋਂ ਤੁਸੀਂ ਆਪਣੇ ਆਪ ਨੂੰ ਝੁਕਾਓਗੇ, ਆਪਣੇ ਆਪ ਨੂੰ ਕਹੋਗੇ ਨਾ ਕਿ ਹੇ ਵਾਹਿਗੁਰੂ ਮੈਂ ਦੋਸ਼ੀ ਹਾਂ, ਮੇਰੀ ਸਜ਼ਾ ਕਿਸੇ ਹੋਰ ਨੂੰ ਨਾ ਮਿਲੇ ਵਾਹਿਗੁਰੂ, ਜੇ ਮੈਂ ਕਰਮ ਕੀਤਾ ਹੈ ਕੁਕਰਮ ਤੇ ਉਹਦੀ ਸਜ਼ਾ ਮੈਨੂੰ ਹੀ ਮਿਲੇ, ਤੇ ਵਾਹਿਗੁਰੂ ਦੇ ਅੱਗੇ ਜਿਹੜਾ ਕੀਤਾ ਹੋਇਆ ਤੁਹਾਡਾ ਪਸ਼ਚਾਤਾਪ ਹੋਏਗਾ ਨਾ, ਤੇ ਇਹਦੇ ਸਦਕਾ ਹੀ ਤੁਹਾਡੇ 'ਤੇ ਮਿਹਰ ਹੋ ਜਾਣੀ ਹੈ, ਕਿਉਂਕਿ ਵਾਹਿਗੁਰੂ ਜੀ ਸਮਝਦੇ ਨੇ ਕਿ ਹਰ ਇੱਕ ਬੰਦਾ ਮੈਂ ਨਹੀਂ ਮਾਰਿਆ ਹੋਇਆ ਹੈ, ਹੰਕਾਰ ਹੋਇਆ ਪਿਆ ਹੈ। ਤੇ ਵੇਖੋ, ਜੇ ਜ਼ਿੰਦਗੀ ਵਿੱਚ ਹੰਕਾਰ ਜ਼ਿਆਦਾ ਹੋ ਜਾਵੇ ਨਾ, ਤਾਂ ਵੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਤੇ ਜੇ ਜ਼ਿੰਦਗੀ ਵਿੱਚ ਖੁਸ਼ੀਆਂ। ਬੰਦੇ ਨੂੰ ਹੰਕਾਰ ਕਦੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਤੇ ਮੇਰੀ, ਮੈਂ ਮੇਰੀ ਨੇ ਹੀ ਮੇਰੀ ਮੱਤ ਮਾਰੀ ਹੈ। ਜਦੋਂ ਵਾਹਿਗੁਰੂ ਅੱਗੇ ਅਰਦਾਸ ਕਰੋ ਨਾ ਖਾਲਸਾ ਜੀ, ਹੱਥ ਜੋੜ ਕੇ, ਮਨ ਨੀਵਾਂ, ਤੇ ਇੱਦਾਂ ਹੱਥ ਜੋੜ ਕੇ ਜਦੋਂ ਅਰਦਾਸ ਕਰੋਗੇ ਨਾ ਖਾਲਸਾ ਜੀ, ਕਿ ਤੁਸੀਂ ਜਦੋਂ ਹੱਥ ਜੋੜ ਕੇ ਅਰਦਾਸ ਕਰੋਗੇ ਨਾ, ਤੁਹਾਡੀ ਅੱਖਾਂ 'ਚ ਆਪੇ ਹੀ ਗਮ ਦੇ, ਪਛਤਾਵੇ ਦੇ, ਕੀਤੇ ਹੋਏ ਕੁਕਰਮਾਂ ਦੇ ਹੰਝੂ ਹੋਣਗੇ। ਇਹ ਹੰਝੂ ਪਰਮਾਤਮਾ ਦੀ ਨਿਗਾਹ ਸਵੱਲੀ ਕਰਨਗੇ ਤੁਹਾਡੇ ਪ੍ਰਤੀ ਕਿ ਮੇਰਾ ਬੱਚਾ ਹੁਣ ਮੇਰੇ ਅੱਗੇ ਅਰਦਾਸ ਬੇਨਤੀ ਕਰ ਰਿਹਾ ਹੈ, ਮੇਰਾ ਬੱਚਾ ਮੇਰੇ ਅੱਗੇ ਮੰਗ ਰਿਹਾ ਨਾ ਕੁਝ ਬਣ ਕੇ ਮੰਗਤਾ, ਤੇ ਮੈਂ ਇਸ ਦੀ ਅਰਦਾਸ ਪੂਰੀ ਕਰਨੀ ਹੈ। ਤੇ ਦੂਜਾ ਨੰਬਰ ਖਾਲਸਾ ਜੀ, ਗੁਰਦੁਆਰਾ ਸਾਹਿਬ ਜਾਣ ਵੇਲੇ ਇਹ ਨਹੀਂ ਵੇਖਣਾ ਵੀ ਮੈਂ ਕੱਪੜੇ ਕਿਹੋ ਜਿਹੇ ਪਹਿਨੇ ਨੇ, ਮੈਂ ਮਹਿੰਗੇ ਪਾ ਕੇ ਜਾਵਾਂ, ਸ਼ਾਇਦ ਮਹਿੰਗੇ ਕੱਪੜੇ ਵੇਖ ਕੇ ਗੁਰੂ ਪ੍ਰਸੰਨ ਹੋ ਜੇ। ਨਹੀਂ ਖਾਲਸਾ ਜੀ, ਜਿੰਨਾ ਹੋ ਸਕਦਾ ਨਾ, ਕਹਿੰਦੇ ਮੈਲੇ ਕੁਚੈਲੇ ਵਿੱਚੋਂ ਰੱਬ ਨੂੰ ਨਾ ਆਪਣਾ ਸਾਧ ਮਿਲ ਗਿਆ ਸੀ ਇੱਕ ਵਾਰ, ਵੀ ਮੈਲੇ ਕੁਚੈਲੇ ਕੱਪੜੇ ਪਾਏ ਸੀ। ਇਹ ਨਹੀਂ ਕਹਿੰਦੇ ਕਿ ਚਲੋ ਬਾਹਲੇ ਹੀ ਭੈੜੇ ਪਾ ਲਓ, ਵੀ ਜਿੱਦਾਂ ਦੇ ਹੈਗੇ ਉੱਦਾਂ ਦੇ। ਆਪਣੀ ਚਾਦਰ ਤੋਂ ਜ਼ਿਆਦਾ ਪੈਰ ਨਹੀਂ ਪਸਾਰਨੇ ਚਾਹੀਦੇ। ਜਿੰਨੀ ਸਾਡੇ 'ਚ ਹੈ ਓਨੇ ਵਿੱਚ ਰਹੋ, ਓਨੇ ਵਿੱਚ ਹੀ ਰਹਿਣਾ, ਵਾਹਿਗੁਰੂ ਦਾ ਭਾਣਾ ਮੰਨਣਾ, ਜਿਹੋ ਜਿਹਾ ਪਰਮਾਤਮਾ ਨੇ ਦਿੱਤਾ ਉਸ ਦਾ ਸ਼ੁਕਰਾਨਾ ਕਰਨਾ। ਨਹੀਂ ਤੇ ਸ਼ੁਕਰਾਨੇ ਵਜੋਂ ਜੋ ਦਿੱਤਾ ਗਿਆ ਹੈ ਨਾ, ਉਹ ਵੀ ਪਤਾ ਨਹੀਂ ਕਿੱਧਰ ਉੱਡ ਪੁੱਡ ਜਾਵੇਗਾ, ਪਤਾ ਵੀ ਨਹੀਂ ਲੱਗੇਗਾ। ਵੇਖੋ ਨਾ ਕਿ ਦੁਨੀਆ 'ਤੇ ਲੋਕ ਬਹੁਤ ਰਹਿੰਦੇ ਨੇ, ਕੋਈ ਅਮੀਰ, ਕੋਈ ਗਰੀਬ। ਕਈ ਰੋਟੀ ਖਾ ਕੇ ਦੋ ਬੁਰਕੀਆਂ ਉਹ ਥਾਲੀ ਡਸਟਬਿਨ 'ਚ ਸੁੱਟ ਦਿੰਦੇ ਨੇ। ਇੰਨਾ ਵਿਅਰਥ ਕਰਦੇ ਨੇ ਨਾ ਭੋਜਨ ਦਾ ਕਿ ਪੁੱਛੋ ਕੁਛ ਨਾ। ਬਹੁਤ ਅਮੀਰ ਹੁੰਦੇ ਨੇ, ਉਹਨਾਂ ਨੂੰ ਪਤਾ ਹੋ ਜਾਂਦਾ ਕਿ ਹੋਰ ਬਣ ਜਾਏਗਾ, ਆਹ ਸੁੱਟ ਦਾਂਗੇ, ਹੋਰ ਬਣ ਜਾਏਗਾ। ਇੱਕ ਗਰੀਬ ਜੋ ਡਸਟਬਿਨ 'ਚੋਂ ਚੁੱਕ ਕੇ ਖਾਂਦਾ ਹੈ, ਉਹ ਦੇਖੋ ਉਹ ਕਿੰਨੇ ਸਵਾਦਾਂ ਨਾਲ ਖਾਂਦਾ ਹੈ ਨਾ। ਖਾਲਸਾ ਜੀ, ਇਹ ਹੁੰਦੇ ਨੇ ਵੀ ਦਿਨ ਚੰਗੇ ਅਤੇ ਮਾੜੇ, ਇਹ ਲਿਆਉਣੇ ਵੀ ਆਪਣੇ ਕਰਮ ਆਪਣੇ ਹੱਥ ਵੱਸ ਨੇ। ਸ਼ੁਰੂ ਤੋਂ ਮਿਹਨਤ ਕਰੋ, ਮਿਹਨਤ ਵਿੱਚ ਕੋਈ ਲਾਂਭਾ ਨਹੀਂ। ਗੁਰੂ ਕੁਝ ਨਹੀਂ ਕਹਿੰਦਾ ਕਿ ਤੂੰ ਮੇਰਾ ਪਾਠ ਕਰੀ ਜਾ ਅਤੇ ਤੂੰ ਮਿਹਨਤ ਨਾ ਕਰ। ਤੂੰ ਆਪਣਾ ਕੰਮ ਕਰਦੇ ਹੋਏ ਵਾਹਿਗੁਰੂ ਵਾਹਿਗੁਰੂ ਜਪ, ਵਾਹਿਗੁਰੂ ਵਾਹਿਗੁਰੂ। ਜਦੋਂ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ ਨਾ, ਚਾਹੇ ਅਸੀਂ ਭੋਜਨ ਪਕਾਉਂਦੇ ਹਾਂ, ਉਦੋਂ ਅਸੀਂ ਸਿਮਰਦੇ ਹਾਂ ਨਾ ਵਾਹਿਗੁਰੂ ਵਾਹਿਗੁਰੂ। ਜਿਹੜਾ ਸਾਡੇ ਮੂੰਹ ਦੁਆਰਾ, ਮੁਖ ਦੁਆਰਾ ਉਚਰਿਤ ਕੀਤਾ ਗਿਆ ਹੁੰਦਾ ਹੈ ਨਾ ਵਾਹਿਗੁਰੂ, ਉਹ ਆਪਣੇ ਪ੍ਰਸ਼ਾਦੇ ਦੇ ਵਿੱਚ ਪੈਂਦਾ ਹੈ, ਉਸਦੀ ਰਸਨਾ ਸਾਡੇ ਪ੍ਰਸ਼ਾਦੇ ਵਿੱਚ ਪੈਂਦੀ ਹੈ। ਉਹ ਫਿਰ ਪ੍ਰਸ਼ਾਦਾ ਨਹੀਂ, ਉਹ ਪ੍ਰਸ਼ਾਦ ਬਣ ਜਾਂਦਾ ਹੈ ਉਹ ਗੁਰੂ ਦੇ ਦੁਆਰਾ। ਫਿਰ ਸਾਨੂੰ ਪਤਾ ਲੱਗਦਾ ਹੈ ਕਿ ਇਹ ਸਾਡੇ ਦੁਆਰਾ ਹੀ ਬਣਾਇਆ ਗਿਆ ਗੁਰੂ ਦੇ ਭੋਗ ਲੱਗਿਆ ਪ੍ਰਸ਼ਾਦ ਹੈ, ਕਿਉਂਕਿ ਉਸ ਵਿੱਚ ਵਾਹਿਗੁਰੂ ਸਿਮਰਨ ਦੀ ਧੁਨੀ ਗਈ ਹੋਈ ਹੈ। ਜੇ ਤੁਸੀਂ ਜਲ ਵੀ ਦਿੰਦੇ ਹੋ ਵਾਹਿਗੁਰੂ, ਕੁਛ ਖਾਂਦੇ ਹੋ ਵਾਹਿਗੁਰੂ, ਸਤਿਨਾਮ, ਸਬਰ, ਸੰਤੋਖ, ਪਿਆਰ ਨਾਲ ਵਾਹਿਗੁਰੂ ਦਾ ਸ਼ੁਕਰਾਨਾ ਕਰੋ। ਤੰਦਰੁਸਤ ਹੋ ਤਾਂ ਹੋਰ ਵੀ ਵਧੀਆ, ਸਾਨੂੰ ਕੋਈ ਬਿਮਾਰੀ ਨਹੀਂ ਹੈ, ਸ਼ੁਕਰਾਨਾ। ਕਿਉਂਕਿ ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਵਧੀਆਂ ਹੋਈਆਂ ਨੇ ਨਾ ਕਿ ਲੋਕ ਘਰ ਘਰ ਬਿਮਾਰ ਪਏ ਨੇ। ਪਰ ਜੇ ਤੁਸੀਂ ਤੰਦਰੁਸਤ ਹੋ, ਇਹ ਸ਼ੁਕਰਾਨੇ ਵਜੋਂ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਸਾਨੂੰ ਇੰਨਾ ਕਾਬਿਲ ਕੀਤਾ, ਵਾਹਿਗੁਰੂ ਤੇਰਾ ਸ਼ੁਕਰ ਹੈ। ਅਤੇ ਇਸ ਤਰ੍ਹਾਂ ਸ਼ੁਕਰਾਨਾ ਕਰੋਗੇ ਤਾਂ ਖਾਲਸਾ ਜੀ, ਘਰ ਵਿੱਚ ਜੇ ਬੀਬੀਆਂ ਸਵੇਰੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਮਨ ਵਿੱਚ ਕਰਨ, ਚਾਹ ਬਣਾਉਣ, ਪ੍ਰਸ਼ਾਦਾ ਪਾਣੀ ਬਣਾਉਣ, ਅਤੇ ਘਰ ਵਿੱਚ ਦੁੱਖਾਂ ਦਾ ਤਾਂ ਨਾਮ ਹੀ ਨਹੀਂ ਆਏਗਾ। ਪਰ ਅੱਜ ਕੱਲ੍ਹ ਉੱਠਦੇ ਸਾਰ ਹੀ ਕਿਸੇ ਨੂੰ ਵੀ, ਹਰ ਇੱਕ ਬੰਦੇ ਨੂੰ ਇਹੀ ਹੁੰਦਾ ਹੈ ਕਿ ਮੈਂ ਉੱਠ ਕੇ ਸਵੇਰੇ ਮੋਬਾਇਲ ਚਲਾਵਾਂ, ਫੋਨ ਦੇਖਾਂ। ਫੋਨ 'ਚ ਕੀ ਦੇਖਣਾ ਹੁੰਦਾ ਹੈ ਵੀ ਅੱਜ ਕੋਈ ਕਿੱਥੇ ਗਿਆ ਹੈ, ਸਟੇਟਸ। ਇਹ ਸਾਰਿਆਂ ਦਾ ਹੀ ਨੇਚਰ ਹੈ ਅੱਜ ਕੱਲ੍ਹ। ਅਸੀਂ ਵੀ ਇਹੀ ਕੁਝ ਕਰਦੇ ਹਾਂ ਵੀ ਅਸੀਂ ਵੀ ਦੇਖਦੇ ਹਾਂ। ਪਰ ਕਹਿੰਦੇ ਹੈ ਨਾ ਖਾਲਸਾ ਜੀ, ਇਹਨਾਂ ਚੀਜ਼ਾਂ ਨੂੰ ਨਾ ਬਿਲਕੁਲ ਫਾਲਤੂ ਸਮਝੋ ਵੀ ਸਵੇਰੇ ਉੱਠ ਕੇ ਅਸੀਂ ਅੱਧਾ ਘੰਟਾ, ਪੌਣਾ ਘੰਟਾ ਮੋਬਾਇਲ ਦੇਖਦੇ ਹਾਂ, ਚਾਹ ਪੀਂਦੇ ਹਾਂ, ਮੋਬਾਇਲ ਦੇਖਦੇ ਹਾਂ, ਅਖਬਾਰ ਪੜ੍ਹਦੇ ਹਾਂ, ਚਲੋ ਹਾਲ ਚਾਲ ਪੁੱਛਦੇ ਹਾਂ, ਦੁਨੀਆ ਦਾ ਦੇਖਦੇ ਹਾਂ। ਪਰ ਫਿਰ ਅਸੀਂ ਆਹ ਬਹਾਨਾ ਮਾਰ ਦਿੰਦੇ ਹਾਂ ਜੀ ਸਾਡਾ ਤਾਂ ਡਿਊਟੀ ਦਾ ਟਾਈਮ ਹੋ ਗਿਆ, ਹੁਣ ਸਾਢੇ ਅੱਠ ਵਜੇ ਅਸੀਂ ਡਿਊਟੀ ਫੜਨੀ ਹੈ, ਸਾਡੇ ਕੋਲ ਪਾਠ ਦਾ ਟਾਈਮ ਨਹੀਂ ਹੈ। ਦੇਖੋ, ਸਵੇਰੇ ਉੱਠ ਕੇ ਮੋਬਾਇਲ ਫੜਨ ਦਾ ਟਾਈਮ ਹੈ ਸਾਡੇ ਕੋਲ, ਉੱਦਾਂ ਆਪਣੇ ਦਿਨ ਦੀ ਪੂਰੀ ਦਿਨਚਰਿਆ ਕਰਨ ਦਾ ਵੀ ਟਾਈਮ ਹੈ ਸਾਡੇ ਕੋਲ, ਕਿਸੇ ਰਿਸ਼ਤੇਦਾਰ ਦੇ ਜਾਣਾ ਹੋਵੇ ਉਹ ਵੀ ਟਾਈਮ ਹੈ ਸਾਡੇ ਕੋਲ, ਕੋਈ ਬਿਮਾਰ ਹੋ ਜੇ ਉੱਥੇ ਵੀ ਜਾਣ ਦਾ ਟਾਈਮ ਹੈ ਸਾਡੇ ਕੋਲ। ਯਾਨੀ ਕਿ ਆਪਣੇ ਹਰ ਇੱਕ ਕੰਮ ਕਰਨ ਦਾ ਸਾਡੇ ਕੋਲ ਟਾਈਮ ਹੈ, ਅਸੀਂ ਟਾਈਮ 'ਚੋਂ ਟਾਈਮ ਵੀ ਕੱਢ ਲੈਂਦੇ ਹਾਂ। ਪਰ ਗੁਰੂ ਦੇ ਅੱਗੇ ਬਾਣੀ ਪੜ੍ਹਨੀ ਹੋਵੇ, ਬਾਣੀ ਪੜ੍ਹਨ ਦਾ ਟਾਈਮ ਨਹੀਂ, ਪਾਠ ਕਰਨ ਦਾ ਟਾਈਮ ਨਹੀਂ ਹੈ ਸਾਡੇ ਕੋਲ, ਕਿਉਂਕਿ ਅਸੀਂ ਪਾਠ ਕਰਨਾ ਹੀ ਨਹੀਂ, ਸਾਡਾ ਮਨ ਹੀ ਨਹੀਂ ਹੈ, ਅਸੀਂ ਪੜ੍ਹਦੇ ਹੀ ਨਹੀਂ। ਅਤੇ ਜੇ ਅਸੀਂ ਪੜ੍ਹਦੇ ਹੀ ਨਹੀਂ ਬਾਣੀ ਤਾਂ ਗੁਰੂ ਤੋਂ ਵਿਮੁਖ ਹੁੰਦੇ ਹਾਂ। ਅਤੇ ਕਹਿੰਦੇ ਜੋ ਵਿਮੁਖ ਹੈ ਗੁਰੂ ਤੋਂ, ਉਹ ਪੱਕਾ ਰੋਗੀ ਹੈ, ਉਹਦੀ ਜ਼ਿੰਦਗੀ 'ਚ ਦੁੱਖ ਜ਼ਰੂਰ ਹਨ। ਅਤੇ ਵੇਖੋ ਖਾਲਸਾ ਜੀ, ਤਾਂ ਹੀ ਤਾਂ ਬਹੁਤ ਹੀ ਸੰਸਾਰ, ਇਹ ਸਾਰਾ ਸੰਸਾਰ ਹੀ ਦੁੱਖਾਂ ਨਾਲ ਭਰਿਆ ਹੋਇਆ ਹੈ। ਫਿਰ ਮਨ ਭਟਕਦੇ ਨੇ, ਫਿਰ ਪੰਡਤਾਂ ਦੇ ਦਰਵਾਜ਼ੇ ਖੜਕਾਉਂਦੇ ਨੇ। ਮਨ ਤਾਂ ਆਪੇ ਭਟਕਣੇ ਨੇ ਜੇ ਗੁਰੂ 'ਤੇ ਵਿਸ਼ਵਾਸ ਹੀ ਨਹੀਂ ਕਰਨਾ। ਖਾਲਸਾ ਜੀ, ਜੇ ਤੁਸੀਂ ਉੱਠ ਕੇ ਸਿਮਰਨ ਕਰੋ, ਬਾਣੀ ਪੜ੍ਹੋ, ਇਸ਼ਨਾਨ ਕਰੋ, ਧੂਫ ਲਗਾਓ, ਬਾਣੀ ਦਾ ਸਿਮਰਨ ਕਰੋ, ਉਸ ਤੋਂ ਬਾਅਦ ਆਪਣੀ ਦਿਨਚਰਿਆ ਦੀ ਰੋਜ਼ ਮਰਿਆਦਾ ਦੇ ਕੰਮ ਕਰੋ, ਫਿਰ ਕਿੱਦਾਂ ਤੁਸੀਂ ਬਿਮਾਰ ਹੋ ਜਾਓਗੇ? ਜਦ ਉੱਠਣਾ ਹੀ ਬੇਟੈਮਾ, ਸੌਣਾ ਬੇਟੈਮਾ, ਕੋਈ ਟਾਈਮ ਨਹੀਂ, ਕੋਈ ਟਾਈਮ ਟੇਬਲ ਹੀ ਨਹੀਂ ਵੀ ਅਸੀਂ ਆਪਣੀ ਲਾਈਫ 'ਚ ਇਹ ਕਰਨਾ ਹੈ, ਕੋਈ ਗੋਲ ਸੈੱਟ ਕਰਨਾ ਹੈ, ਅਤੇ ਫਿਰ ਤਾਂ ਅਸੀਂ ਬਿਲਕੁਲ ਹੀ ਨਾ ਇੱਕ ਜਾਨਵਰ ਦੀ ਜ਼ਿੰਦਗੀ ਜੀ ਰਹੇ ਹਾਂ। ਸਵੇਰੇ ਉੱਠੋ, ਚਾਹੇ ਤੁਸੀਂ ਸੱਤ ਵਜੇ ਉੱਠਦੇ ਹੋ, ਛੇ ਵਜੇ ਉੱਠਦੇ ਹੋ, ਪੰਜ ਵਜੇ ਉੱਠਦੇ ਹੋ, ਪਰ ਜਿਹੜਾ ਗੁਰੂ ਦਾ ਸਾਧ ਚੋਰ ਹੁੰਦਾ ਹੈ ਨਾ, ਜਿਹੜਾ ਗੁਰੂ ਨੂੰ ਪਾਉਣ ਵਾਸਤੇ ਗੁਰੂ ਦੇ ਬਾਣੀ ਨੂੰ ਲੈਂਦਾ ਹੈ ਨਾ ਆਪਣੇ ਕੋਲ, ਉਹ ਸਾਧ ਚੋਰ ਹੁੰਦਾ ਹੈ। ਉਹ ਸਵੇਰੇ ਪੰਜ ਵਜੇ ਉੱਠ ਜਾਂਦਾ ਹੈ, ਉਹ ਗੁਰੂ ਦੀ ਬਾਣੀ ਪੜ੍ਹਦਾ ਹੈ, ਗੁਰੂ ਦੇ ਨਾਲ ਜੁੜ ਜਾਂਦਾ ਹੈ। ਉਹ ਆਪਣੇ ਬਾਣੀ ਬਾਣੀ ਪੜ੍ਹੀ ਪੜ੍ਹਦਾ ਹੈ ਨਾ ਜੋ, ਉਹ ਗੁਰੂ ਦੇ ਨਾਲ ਹੁੰਦਾ ਹੈ। ਉਹ ਗੁਰੂ ਗੁਰੂ ਦੇ ਬਿਲਕੁਲ ਪਿਆਰ ਵਿੱਚ ਭਿੱਜਿਆ ਹੁੰਦਾ ਹੈ। ਇਸ ਕਰਕੇ ਬਾਣੀ ਪੜ੍ਹੋ, ਅੰਮ੍ਰਿਤ ਛਕੋ ਅਤੇ ਬਾਣੀ ਪੜ੍ਹੋ, ਨਾਮ ਜਪੋ ਅਤੇ ਖਾਲਸਾ ਜੀ, ਬਾਣੀ ਨੂੰ ਹੀ ਜੀਵਨ ਸਮਝੋ।
ਨਹੀਂ ਦੇਣਾ ਮੈਂ, ਜੋ ਮਰਜ਼ੀ ਕਰ ਲਓ। ਜਾ ਕਹਦੇ ਦਾਦੂ ਨੂੰ ਵੀ ਤੇ ਬੀਬੀ ਨੂੰ ਵੀ।
ਜੀਵਨ ਹੀ ਬਾਣੀ ਹੈ, ਗੁਰੂ ਹੀ ਜੀਵਨ ਹੈ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।